ਪਿਛਲੇ ਦਿਨੀਂ ਜੋ ਯੂਪੀ ਵਿੱਚ ਇਨਕਾਊਂਟਰ ਹੋਇਆ ਪੰਜਾਬ ਦੇ ਤਿੰਨ ਮੁੰਡਿਆਂ ਦਾ, ਤਿੰਨੇ ਮੁੰਡੇ ਜਿਹੜੇ ਆ ਕੇਸ ਕਤਲ ਕੀਤੇ ਹੋਏ ਸਨ, ਫੋਟੋਆਂ ਉਹਨਾਂ ਦਾ ਪਤਾ ਲੱਗਦਾ ਵਾ, ਔਰ ਬਹੁਤ ਗਰੀਬ ਸਨ, ਰੋਜੀ ਰੋਟੀ ਕਮਾਉਣ ਦੇ ਲਈ ਉਹ ਮਜ਼ਦੂਰੀ ਕਰਦੇ ਸਨ।
ਜੀ ਜੀ। ਜੀ। ਜੀ।
ਪਰਿਵਾਰ ਨੇ ਬਹੁਤ ਕੁਝ ਵੀਡੀਓ ਤੇ ਕੈਮਰੇ ਅੱਗੇ ਆ ਕੇ ਦੱਸਿਆ ਵਾ।
ਬੜੇ ਦੁੱਖ ਦੀ
ਪਰ ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੇ ਮੁੰਡਿਆਂ ਦਾ ਇਸ ਤਰ੍ਹਾਂ ਇਨਕਾਊਂਟਰ ਕਰਨਾ, ਜਿਹੜਾ ਪੰਜਾਬ ਦਾ ਮਾਹੌਲ ਇਸ ਵਕਤ ਬਣਾਇਆ ਜਾ ਰਿਹਾ, ਇਸ ਗੱਲ ਨੂੰ ਕਿਵੇਂ ਵੇਖਦੇ ਹੋ?
ਤੇ ਹੁਣ ਇਹ ਮਟਕਾ ਜਦੋਂ ਫੁੱਟੂਗਾ ਤਾਂ ਕਿਹਦੇ ਸਿਰ ਤੇ ਫੁੱਟੂਗਾ, ਯੋਗੀ ਸਾਹਿਬ ਦੇ ਜਾਂ ਮੋਦੀ ਸਾਹਿਬ ਦੇ? ਵੀ ਇਹ ਹੋਇਆ ਕਾਂਡ ਯੂਪੀ 'ਚ ਹੈ, ਸੀਐਮ ਯੋਗੀ ਜੀ ਹੈ ਤੇ ਪੀਐਮ ਮੋਦੀ ਜੀ ਹੈ। ਵੀ ਹੁਣ ਇਹ ਜਿਹੜਾ ਚਾਹੀਏ ਕਿ ਪੀਐਮ ਨੂੰ ਚਾਹੀਦਾ ਕਿ ਸੀਬੀਆਈ ਇਨਕੁਆਇਰੀ ਲਵਾਉਣ, ਜਦਕਿ ਸੀਬੀਆਈ ਵੀ ਉਹਨਾਂ ਦੇ ਹੀ ਹੈ, ਜਦਕਿ ਸਾਰਾ ਸੈਂਟਰ ਦਾ ਐਂ ਤਾਂ ਆਪਾਂ ਇਤਬਾਰ ਤਾਂ ਕਿਸੇ ਤੇ ਵੀ ਨਹੀਂ ਕਰ ਸਕਦੇ। ਜਿਉਂਦਾ ਫੜਿਆ ਗਿਆ ਤਾਂ ਹੀ ਗਲਾ ਘੋਟ ਕੇ ਮਾਰਿਆ, ਨਹੀਂ ਤਾਂ ਗਲਾ ਘੋਟਣ ਦਾ ਕੋਈ ਮਤਲਬ ਨਹੀਂ ਬਣਦਾ ਸੀ। ਤੇ ਹੁਣ ਦੋ ਸਟੇਟਾਂ ਦੀ ਪੁਲਿਸ ਲੱਗੀ ਹੋਈ ਤੇ ਜਿਉਂਦਾ ਕੋਈ ਨਾ ਫੜਿਆ ਜਾਏ, ਤੇ ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਨਾ ਜੀ ਕਿ ਦੋ ਸਟੇਟਾਂ ਦੀ ਪੁਲਿਸ ਕੀ ਵੀ ਐਡੀ ਕਾਬਲ ਨਹੀਂ ਹੈਗੀ ਕਿ ਵੀ ਉਹ ਕਿਸੇ ਨੂੰ ਜਿਉਂਦਾ ਫੜ ਸਕਦੀ ਹੈ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਦੇ ਗੈਸਟ ਮਨਦੀਪ ਸਿੰਘ ਜੀ ਖਾਲਸਾ ਗੱਲਬਾਤ ਕਰਨ ਦੇ ਲਈ ਸਾਡੇ ਕੋਲ ਪਹੁੰਚੇ ਆ। ਮਸਲਾ ਪਿਛਲੇ ਦਿਨੀਂ ਜੋ ਤਿੰਨ ਪੰਜਾਬ ਦੇ ਗਰੀਬੀ ਰੇਖਾ ਤੋਂ ਵੀ ਥੱਲੇ ਆਉਣ ਵਾਲੇ ਮਜ਼ਦੂਰ, ਆਪਣੀ ਮਜ਼ਦੂਰੀ ਕਰਕੇ ਰੋਜੀ ਰੋਟੀ ਕਮਾਉਣ ਵਾਲੇ ਤਿੰਨ ਪੰਜਾਬ ਦੇ ਮੋਨੇ ਮੁੰਡਿਆਂ ਨੂੰ ਮਾਰ ਦਿੱਤਾ ਜਾਂਦਾ, ਤੇ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਖਾਲਿਸਤਾਨੀ ਸਮਰਥਕ ਸਨ। ਤੇ ਇੱਕ ਘਟਨਾ ਉਹਨਾਂ ਨਾਲ ਹੋਰ ਜੋੜੀ ਜਾਂਦੀ ਹੈ ਕਿ ਗੁਰਦਾਸਪੁਰ ਜਿਹੜੇ ਬਖਸ਼ੀ ਵਾਲੇ ਚੌਂਕੀ ਤੇ ਹਮਲਾ ਹੋਇਆ, ਉਹ ਇਹਨਾਂ ਵੱਲੋਂ ਕੀਤਾ ਗਿਆ ਸੀ। ਬਹੁਤ ਸਾਰੇ ਸਵਾਲ, ਬਹੁਤ ਸਾਰੇ ਵਕੀਲਾਂ ਨੇ ਇਸ ਮਸਲੇ ਤੇ ਕਾਫੀ ਕੁਝ ਕਲੀਅਰ ਕਰ ਦਿੱਤਾ ਵਾ, ਪਰ ਮਨਦੀਪ ਸਿੰਘ ਖਾਲਸਾ ਜੀ ਦੇ ਵੱਖਰੇ ਓਪੀਨੀਅਨ ਨੇ, ਵੱਖਰਾ ਇਹਨਾਂ ਤੇ ਵਿਚਾਰ ਆ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਆ। ਵੀਰ ਮਨਦੀਪ ਸਿੰਘ ਖਾਲਸਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀਂ ਜੋ ਯੂਪੀ ਵਿੱਚ ਇਨਕਾਊਂਟਰ ਹੋਇਆ ਪੰਜਾਬ ਦੇ ਤਿੰਨ ਮੁੰਡਿਆਂ ਦਾ, ਤਿੰਨੇ ਮੁੰਡੇ ਜਿਹੜੇ ਆ ਕੇਸ ਕਤਲ ਕੀਤੇ ਹੋਏ ਸਨ, ਫੋਟੋਆਂ ਉਹਨਾਂ ਦਾ ਪਤਾ ਲੱਗਦਾ ਵਾ, ਔਰ ਬਹੁਤ ਗਰੀਬ ਸਨ, ਰੋਜੀ ਰੋਟੀ ਕਮਾਉਣ ਦੇ ਲਈ ਉਹ ਮਜ਼ਦੂਰੀ ਕਰਦੇ ਸਨ।
ਜੀ ਜੀ। ਜੀ। ਜੀ।
ਪਰਿਵਾਰ ਨੇ ਬਹੁਤ ਕੁਝ ਵੀਡੀਓ ਤੇ ਕੈਮਰੇ ਅੱਗੇ ਆ ਕੇ ਦੱਸਿਆ ਵਾ।
ਬੜੇ ਦੁੱਖ ਦੀ
ਪਰ ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੇ ਮੁੰਡਿਆਂ ਦਾ ਇਸ ਤਰ੍ਹਾਂ ਇਨਕਾਊਂਟਰ ਕਰਨਾ, ਜਿਹੜਾ ਪੰਜਾਬ ਦਾ ਮਾਹੌਲ ਇਸ ਵਕਤ ਬਣਾਇਆ ਜਾ ਰਿਹਾ, ਇਸ ਗੱਲ ਨੂੰ ਕਿਵੇਂ ਵੇਖਦੇ ਹੋ?
ਦੇਖੋ ਭਾਜੀ, ਗੱਲਾਂ ਦੋ ਹੁੰਦੀਆਂ ਕਿ ਇਹ ਦੇਸ਼ ਤਾਂ ਜਿਵੇਂ ਕਹਿਣ ਨੂੰ ਆਪਣੇ ਆਜ਼ਾਦ ਹੈਗਾ, ਠੀਕ ਹੈ ਜੀ, ਇੱਥੇ ਪਰ ਦੋ ਚੀਜ਼ਾਂ ਹੈਗੀਆਂ, ਜਿਵੇਂ ਕਹਿ ਦਈਏ ਇੱਕ ਜਸਟਿਸ ਹੁੰਦਾ ਤੇ ਇੱਕ ਲਾਅ ਹੁੰਦਾ। ਜਸਟਿਸ ਤੇ ਲਾਅ ਦੇ ਵਿੱਚ ਬਹੁਤ ਫਰਕ ਹੈ। ਕਾਨੂੰਨ ਸਭ ਦੇ ਲਈ, ਲਾਅ ਸਭ ਦੇ ਲਈ ਬਣਿਆ, ਪਰ ਜਸਟਿਸ, ਇਨਸਾਫ ਕਿਹਨੂੰ ਕਿਹਨੂੰ ਮਿਲਦਾ ਹੈ, ਇਹ ਦੇਖਣ ਵਾਲੀ ਗੱਲ ਹੈਗੀ ਹੈ। ਤੇ ਸਿੱਖਾਂ ਨੂੰ ਇਨਸਾਫ ਪੰਜਾਬੀਆਂ ਨੂੰ ਕਦੇ ਵੀ ਨਹੀਂ ਮਿਲਿਆ, ਭਾਵੇਂ ਪੰਜਾਬੀ ਹਿੰਦੂ ਹੋਏ ਭਾਵੇਂ ਪੰਜਾਬੀ ਸਿੱਖ ਹੋਏ, ਪੰਜਾਬੀਆਂ ਨੂੰ ਇਨਸਾਫ ਕਦੇ ਵੀ ਨਹੀਂ ਮਿਲਿਆ। ਵੀ ਤੁਹਾਨੂੰ ਆਜ਼ਾਦ ਖਿੱਤੇ ਦੇ ਨਾਮ ਤੋਂ, ਫਿਰ ਪੰਜਾਬੀ ਬੋਲੀ ਦੇ ਨਾਮ ਤੋਂ, ਫਿਰ ਭਾਸ਼ਾ ਦੇ ਆਧਾਰ ਤੇ ਵੰਡੇ ਗਏ ਸੂਬਿਆਂ ਤੋਂ, ਉਹੀ ਚੀਜ਼ਾਂ ਲਗਾ ਲਓ ਕਿ ਇੱਕ ਪੰਜਾਬ ਦੇ ਵਿੱਚ ਇੱਥੇ ਲਗਾ ਲਓ ਕਿ ਭਈਏ ਰੇਹੜੀਆਂ ਲਗਾ ਰਹੇ ਆ, ਲੰਬੀਆਂ ਲਾਈਨਾਂ ਦੇ ਵਿੱਚ ਰੇਹੜੀਆਂ ਲਾ ਰਹੇ ਆ। ਉੱਥੇ ਕੋਈ ਸਰਦਾਰ ਟੈਂਪੂ ਲਾ ਲੇ ਜਾਂ ਆਪਣੀ ਰੇਹੜੀ ਲਾ ਲੇ, ਉਹਦੀ ਲੱਗਣ ਨਹੀਂ ਦਿੰਦੇ ਹੈਗੇ ਦੂਜੀ ਸਟੇਟਾਂ ਵਾਲੇ ਬੰਦੇ ਉਹਦੀ ਇੱਥੇ ਪੰਜਾਬ ਦੇ ਵਿੱਚ ਰੇਹੜੀ ਨਹੀਂ ਲੱਗਣ ਦਿੰਦੇ।
ਜੀ।
ਤੁਸੀਂ ਸੋਚਦੇ ਹੋ ਕਿ ਉਹ ਦੂਜੇ ਥਾਂ ਤੇ ਉਹ ਕੰਮ ਕਰਨਗੇ, ਵੀ ਦੂਜੀ ਸਟੇਟ 'ਚ ਬੰਦਾ ਕਾਹਤੋਂ ਜਾਂਦਾ? ਕੰਮ ਕਾਰ ਕਰਨ ਲਈ ਜਾਂਦਾ। ਵੀ ਜੇ ਕੋਈ ਗਰੀਬ ਘਰ ਦਾ ਹੈਗਾ ਤਾਂ ਉਹ ਕੰਮ ਕਾਰ ਕਰਨ ਲਈ ਦੂਜੀ ਥਾਂ ਤੇ ਜਾਊਗਾ। ਅਗਲੇ ਦੂਸਰਿਆਂ ਨੂੰ ਕੰਮ ਕਿਉਂ ਕਰਨ ਦੇਣਗੇ? ਅਗਲੇ ਕਹਿੰਦੇ ਆ ਕਿ ਜੀ ਇੱਥੇ ਸਾਡਾ ਹੱਕ ਹੈ। ਅਗਲੇ ਪੰਜਾਬ 'ਚ ਆ ਕੇ ਆਪਣਾ ਹੱਕ ਜਤਾ ਰਹੇ ਹੈਗੇ ਆ ਕਿ ਉਰੇ ਪੰਜਾਬੀ ਕੰਮ ਕੋਈ ਰੇਹੜੀ ਨਹੀਂ ਲਾ ਸਕਦਾ। ਤੁਸੀਂ ਕੋਈ ਪੰਜਾਬੀ ਬੀਬੀ ਜਾਂ ਪੰਜਾਬੀ ਬੰਦਾ ਕੋਈ ਰੇਹੜੀ ਲਾਉਣ ਜਾਂਦਾ ਤਾਂ ਉੱਥੇ 10 ਭਈਏ ਇਕੱਠੇ ਹੋ ਕੇ ਉਹਨੂੰ ਹਟਾਉਣ ਲਈ ਆ ਜਾਂਦੇ ਆ ਕਿ ਤੂੰ ਉਰੇ ਨੀ ਰੇਹੜੀ ਲਾ ਸਕਦਾ, ਇਹ ਸਾਡਾ ਠੱਡਾ ਹੈ। ਕਿਉਂ ਬਈ ਤੁਸੀਂ ਖਰੀਦ ਲਿਆ? ਤੁਸੀਂ ਤਾਂ ਖੁਦ ਇੱਥੇ ਸਰਕਾਰੀ ਜਗ੍ਹਾ ਤੇ ਬੈਠ ਕੇ ਰੇਹੜੀਆਂ ਲਗਾ ਰਹੇ ਹੋ। ਤੇ ਜਦ ਕਿ ਇਸ ਚੀਜ਼ ਨੂੰ ਪੁਲਿਸ ਵੀ ਨਹੀਂ ਰੋਕਦੀ, ਪੁਲਿਸ ਹੱਲਾਸ਼ੇਰੀ ਦਿੰਦੀ ਹੈ। ਕਿਸੇ ਭਈਏ ਨੇ ਚਾਹ ਦੀ ਰੇਹੜੀ ਲਾਣੀ ਹੈ, ਚਾਹ ਦਾ ਖੋਖਾ ਲਾਣਾ ਹੈ, ਜਾਂ ਚਾਰ ਇੱਟਾਂ ਰੱਖ ਕੇ, ਕੁੱਕਰ ਰੱਖ ਕੇ, ਰੱਖ ਕੇ ਸਟੋਵ, ਉਹ ਚਾਹ ਬਣਾਉਣ ਲੱਗ ਜਾਂਦਾ। ਤੇ ਇਹੀ ਕੰਮ ਕੋਈ ਜੇ ਨਿਹੰਗ ਸਿੰਘ ਕਰੇ ਜਾਂ ਸਰਦਾਰ ਕਰੇ ਜਾਂ ਕੋਈ ਪੰਜਾਬੀ ਕਰੇ ਤਾਂ ਉਹਨਾਂ ਨੂੰ ਇਤਰਾਜ਼ ਹੋ ਜਾਂਦਾ ਹੈ, ਉਹਨੂੰ ਚੁਕਾਉਣ ਦੇ ਲਈ ਸਾਰੀ ਦੀ ਸਾਰੀ ਮਾਰਕੀਟ ਲੱਗ ਜਾਂਦੀ ਹੈ ਕਿ ਸਰਦਾਰ ਕੋਈ ਕੰਮ ਕਰਦਾ ਜਾਂ ਤਾਂ ਉੱਥੇ ਹੋਣਾ ਨਹੀਂ ਚਾਹੀਦਾ, ਨਹੀਂ ਜੇ ਨਾ ਵੀ ਰੋਕੇ ਤਾਂ ਉਹਨਾਂ ਨੂੰ ਲੱਗਣ ਨਹੀਂ ਦਿੱਤਾ ਜਾਂਦਾ। ਇਹ ਇੱਕ ਡੀਪ ਸਟੇਟ ਦੀ ਪਾਲਿਸੀ ਹੁੰਦੀ ਹੈ, ਜਿਵੇਂ ਕਹਿ ਦਈਏ ਕਿ ਪੰਜਾਬੀਆਂ ਕੋਲ ਉਰੇ ਇੱਕ ਦਿਖਾਓ ਕਿ ਕੰਮ ਕਾਰ ਹੈ ਹੀ ਨਹੀਂ ਤੁਹਾਡੇ ਕੋਲ, ਜਾਂ ਤਾਂ ਕਹਿੰਦੇ ਖੁਦ ਸੁਸਾਈਡ ਕਰ ਲਓ, ਨਸ਼ੇ ਕਰ ਲਓ, ਜਾਂ ਉਰੇ ਦੀ ਬਾਹਰ ਚਲੇ ਜਾਓ, ਇਸ ਦੇ ਇਲਾਵਾ ਕੋਈ ਆਪਸ਼ਨ ਨਹੀਂ ਹੈਗੀ। ਤੇ ਰਹੀ ਗੱਲ ਕਿ ਉਹਨਾਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਜਾਂਦਾ ਜਾਂ ਹੋਰ, ਇਹ ਗੱਲ ਅੱਜ ਦੀ ਨਹੀਂ ਚੱਲ ਰਹੀ, ਇਹ ਗੱਲ ਬਹੁਤ ਪੁਰਾਣੀ ਚੱਲੀ ਜਾ ਰਹੀ ਹੈਗੀ ਹੈ ਵੀ ਅੱਤਵਾਦੀ ਕਹਿ ਕੇ ਕਿਸੇ ਨੂੰ ਵੀ ਮਾਰ ਦਿਓ। ਇਹ ਗੱਲ KPS Gill ਤੋਂ ਨਹੀਂ ਚੱਲ ਰਹੀ, ਇਹ ਗੱਲ DGP ਰੋਬੈਰੋ ਹੁੰਦੇ ਸੀਗੇ ਉਸ ਟਾਈਮ ਤੋਂ ਚੱਲਦੀ ਪਈ ਹੈ। ਜਦੋਂ DGP ਰੋਬੈਰੋ ਹੁੰਦੇ ਸੀ, ਪੰਜਾਬ ਕਿ ਪੂਰਾ ਦੇਸ਼ ਅਜੇ ਤਾਜ਼ਾ ਤਾਜ਼ਾ ਆਜ਼ਾਦ ਹੋਇਆ ਸੀ, ਉਦੋਂ ਹਰੇਕ ਰਾਜੇ ਮਹਾਰਾਜਿਆਂ ਨੇ ਆਪਣੇ ਡਾਕੂ ਪਾਲੇ ਹੁੰਦੇ ਸੀ। ਵੀ ਜਿਹੜੇ ਇਹ ਪੈਪਸੂ ਬਣਿਆ ਹੈਗਾ, ਪੂਰਾ ਸਾਰਾ ਇਲਾਕਾ ਬਣਿਆ ਹੈਗਾ, ਉਦੋਂ ਇਹਨਾਂ ਨੇ ਡਾਕੂ ਪਾਲੇ ਹੁੰਦੇ ਸੀ। ਤੇ ਉਹਨਾਂ ਡਾਕੂਆਂ ਨੂੰ ਮਾਰਨ ਦੇ ਲਈ DGP ਰੁਬੈਰੋ ਨੇ ਮਤਲਬ ਵੀ ਸਾਰੀ ਇਹ ਫਾਲਸ ਐਨਕਾਊਂਟਰਸ ਤੇ ਬੁਲਾ ਕੇ, ਜਿਵੇਂ ਡਾਕੂਆਂ ਦੇ ਸ਼ਰਾਬਾਂ 'ਚ ਜ਼ਹਿਰ ਮਿਲਾ ਕੇ ਪਾਣਾ ਤੇ ਹੋਰ ਕਰਨਾ, ਤੇ ਬੜੇ ਇਸ ਤਰ੍ਹਾਂ ਨਾਲ ਮਾਰਨ ਦੇ ਲਈ DGP ਰੁਬੈਰੋ ਨੂੰ ਬੁਲਾਇਆ ਗਿਆ ਸੀਗਾ। ਤੇ ਇਹ
ਫਾਰਮੂਲਾ ਦੀ ਗੱਲ ਆ?
ਇਹ ਲਗਾ ਲਓ ਜੀ ਸਨ 55-60 ਦੀ ਗੱਲ ਹੋਏਗੀ ਜੀ।
ਅੱਛਾ, ਪੁਰਾਣੀ ਗੱਲ।
ਹਾਂਜੀ, ਜਦੋਂ ਇਹ ਹਲੇ ਇੰਡੀਆ ਤਾਜ਼ਾ ਤਾਜ਼ਾ ਆਜ਼ਾਦ ਹੋਇਆ ਹੈਗਾ ਤੇ ਉਸ ਟਾਈਮ ਦੀ ਗੱਲ ਹੈਗੀ ਹੈ।
ਜੀ।
ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਕੁਝ ਵੀ ਬਦਲਿਆ ਨਹੀਂ ਹੈਗਾ। ਜੇ ਦੇਖਿਆ ਜਾਏ, ਆਪਾਂ ਜੇ ਸਟੱਡੀ ਕਰੀਏ ਪੁਰਾਣੀ, ਤਾਂ ਦੇਖੀਏ ਕਿ ਅਸੀਂ ਕੀ ਖੱਟਿਆ, ਕੀ ਪਾਇਆ। ਅਸੀਂ ਇਹੀ ਖੱਟਿਆ ਜੀ ਕਿ ਅਸੀਂ ਪੰਜਾਬੀ ਹਾਂ ਤੇ ਅਸੀਂ ਜੁੱਤੀਆਂ ਖਾਣੀਆਂ, ਕਿਉਂਕਿ ਇੱਕ ਫੈਸਲਾ ਗਲਤ ਹੋਇਆ ਸੀਗਾ ਜਿਹਦੇ ਵਿੱਚ ਅੰਗਰੇਜ਼ ਕਹਿੰਦੇ ਤੁਸੀਂ ਵੀ ਆਪਣਾ ਅੱਡ ਖਿੱਤਾ ਲੈ ਲਓ। ਅੱਡ ਖਿੱਤਾ ਨਹੀਂ ਲਿੱਤਾ, ਉਦੋਂ ਬਸ ਭਾਈਚਾਰਾ ਭਾਈ ਭਾਈ ਕਰਦੇ ਰਹੇ ਗਏ। ਫਿਰ ਤੁਹਾਨੂੰ ਇਹ ਨਹੀਂ ਪਤਾ ਕਿ ਜਿਹੜੀ ਚੀਜ਼ ਕਹਦੀ ਨਾ, ਭਾਈ ਹੀ ਭਾਈ ਦਾ ਮਤਲਬ ਵੀ ਵੈਰੀ ਬਣਦਾ ਹੈਗਾ। ਜਦੋਂ ਬਟਵਾਰਾ ਹੁੰਦਾ ਨਾ, ਤਾਂ ਭਾਈ ਹੀ ਭਾਈ ਦਾ ਹਿੱਸਾ ਜਾਇਦਾਦ ਖਾਂਦਾ ਹੈ, ਭਾਈ ਹੀ ਭਾਈ ਨੂੰ ਮਾਰਦਾ ਹੈ। ਬਾਅਦ ਚ ਕਹਿ ਦਿੰਦੇ ਆ ਜੀ ਕਹਾਵਤ ਹੈ ਜੀ, ਭਾਈ ਮਾਰੂਗਾ ਤਾਂ ਛਾਵੇਂ ਤੇ ਸਿੱਟੂਗਾ। ਜਦੋਂ ਮਾਰ ਹੀ ਦਿੱਤਾ ਫਿਰ ਕੀ ਧੁੱਪੇ ਸਿੱਟਣਾ ਤੇ ਕੀ ਛਾਵੇਂ ਸਿੱਟਣਾ। ਐਵੇਂ ਬੁੱਧਿਜ਼ਮ ਕਿ ਜੈਨਿਜ਼ਮ ਹੈਗਾ, ਇਹ ਧਰਮ ਹੈ ਜਿਹੜੇ ਕਿ ਮਰਨ ਤੋਂ ਬਾਅਦ ਇਨਸਾਨੀ ਸਰੀਰ ਨੂੰ ਚੀਰ ਕੇ ਗਿੱਧਾਂ ਅੱਗੇ ਪਾ ਦਿੰਦੇ ਆ ਤਾਂ ਕਿ ਇਨਸਾਨੀ ਸਰੀਰ ਕਿਸੇ ਜਾਨਵਰਾਂ ਦੇ ਕੰਮ ਤਾਂ ਆਏ।
ਜੀ।
ਉਵੇਂ ਜਦੋਂ ਮਾਰ ਹੀ ਦਿੱਤਾ ਫਿਰ ਕੀ ਛਾਵੇਂ ਸਿੱਟਿਆ ਤੇ ਕੀ ਮਰੇ ਧੁੱਪੇ ਸਿੱਟਿਆ।
ਬਿਲਕੁਲ, ਮਰੇ ਦਾ ਕੀ ਫਾਇਦਾ,
ਮਰੇ ਦਾ ਕੀ ਹੈ। ਤੇ ਹੁਣ ਜਿਹੜੇ ਪਰਿਵਾਰਾਂ ਦੇ ਪੁੱਤ ਚਲੇ ਗਏ, ਵੀ ਉਹ ਭਾਵੇਂ ਗਰੀਬ ਸੀ ਜਾਂ ਅਮੀਰ, ਕਦੇ ਕਿਸੇ ਅਮੀਰ ਦਾ ਮਤਲਬ ਮੁੰਡਾ ਮਰਦਾ ਦੇਖਿਆ ਜੀ? ਨਹੀਂ। ਤੇ ਇਹੀ ਚੀਜ਼ ਨੂੰ ਲਾ ਲਓ, ਕਹਿੰਦੇ ਕਿ ਉਹਨਾਂ ਨੇ ਵੀ ਕਹਿੰਦੇ ਗ੍ਰਨੇਡ ਸਿੱਟਿਆ। ਦੇਖੋ ਜੀ, ਆਖਰੀ ਫੈਸਲਾ ਤਾਂ CBI ਜਾਂ ਦੂਸਰੇ ਕਰਨਗੇ, ਜਿਹੜੇ ਪੁਲਿਸ ਫੋਰਸ ਹਲੇ ਆਪਣੇ ਓਪੀਨੀਅਨ ਦਊਗੀ ਕਿ ਵੀ ਇਹਨਾਂ ਨੂੰ ਇੱਥੇ ਦੇਖਿਆ ਗਿਆ ਸੀਗਾ, ਉੱਥੇ ਦੇਖਿਆ ਗਿਆ ਸੀਗਾ, ਤੇ ਸਬੂਤ ਦੱਸੇਗੀ, ਕ੍ਰੀਏਟ ਕਰੇਗੀ ਜਾਂ ਬਣਾਏਗੀ ਜਾਂ ਸਾਨੂੰ ਦਿਖਾਏਗੀ, ਤਾਂ ਹੀ ਅਸੀਂ ਮੰਨਾਂਗੇ ਨਾ ਕਿ ਇਹ ਚੀਜ਼ ਹੁੰਦੀ ਹੈ। ਠੀਕ ਹੈ ਜੀ। ਹਲੇ ਤੱਕ ਮਤਲਬ ਉਹ ਗਰੀਬ ਹੈ, ਇਸ ਕਰਕੇ ਕੋਈ ਸੁਣਵਾਈ ਹੁੰਦੀ ਨਹੀਂ। ਗਰੀਬ ਦੀ ਤਾਂ ਕਦੇ ਕਦੇ ਸੁਣਵਾਈ ਹੈ ਨਹੀਂ ਅੱਵਲ ਤਾਂ, ਪਰ ਜੇ ਹੋਈ ਵੀ ਤਾਂ ਜਿਹੜੇ ਬਿਸ਼ਨੋਈ ਦਾ ਇੰਟਰਵਿਊ ਹੋਇਆ ਸੀਗਾ, ਬਿਸ਼ਨੋਈ ਦਾ ਇੰਟਰਵਿਊ ਹੋਇਆ, ਸਰੇਆਮ ਹੋਇਆ, ਪੂਰੀ ਦੁਨੀਆ ਨੇ ਦੇਖਿਆ ਉਹ।
ਹਾਂਜੀ,
ਪੂਰੀ ਦੁਨੀਆ ਨੇ ਉਹ ਦੇਖਿਆ, ਪਰ ਉਹਨੇ ਟੀਵੀ ਤੇ ਜੱਜ ਅੱਗੇ ਕਹਿਤਾ ਜੀ ਮੈਂ ਇੰਟਰਵਿਊ ਨਹੀਂ ਦਿੱਤਾ, ਇਹ ਪੁਰਾਣਾ ਹੋਰ ਹੈ, ਇਹ ਹੈ ਉਹ ਹੈ, ਤੇ ਉਹ ਹਲੇ ਤੱਕ ਗਧੀ ਗੇਟ 'ਚ ਮਤਲਬ ਚੀਜ਼ ਪਈ ਹੋਈ ਹੈ। ਉਸ ਦੇ ਉੱਤੇ ਨਾ ਕੋਈ ਕਲੀਅਰੈਂਸ ਆਈ ਹੈ, ਨਾ ਕਿਸੇ ਸਰਕਾਰ ਨੇ ਜਵਾਬ ਮੰਗਿਆ, ਨਾ ਕੋਈ ਫੈਸਲਾ ਹੋਇਆ ਹੋਰ ਹੋਇਆ। ਠੀਕ ਹੈ ਜੀ। ਤੇ ਉਹ ਮਤਲਬ ਗੱਲਾਂ ਲੰਬੀਆਂ ਖਿੱਚੀਆਂ ਜਾਂਦੀਆਂ ਵੀ ਉਹ ਸਾਲੋਂ ਸਾਲ ਉਹਨਾਂ ਚੀਜ਼ਾਂ ਦਾ ਜਵਾਬ ਨਹੀਂ ਮਿਲਦਾ।
ਜੀ।
ਤੇ ਇੱਥੇ 2 ਮਿੰਟਾਂ 'ਚ ਜਵਾਬ ਮਿਲ ਗਿਆ ਕਿ ਇਹਨਾਂ ਨੇ ਗ੍ਰਨੇਡ ਮਾਰਿਆ, ਇਹਨਾਂ ਨੇ ਉਹ ਕੀਤਾ, ਉਹ ਕੀਤਾ, ਕਿ ਕੋਈ ਵੀਡੀਓ, ਕੋਈ ਪ੍ਰੂਫ, ਕੋਈ ਚੀਜ਼। ਇੱਥੇ ਤਾਂ 3600 ਪ੍ਰੂਫ ਸੀਗੇ ਵੀ ਕਿਹਨੇ ਇੰਟਰਵਿਊ ਲਿੱਤਾ, ਉਹ ਪੱਤਰਕਾਰ ਚੱਕਿਆ ਨਹੀਂ ਚੱਕਿਆ, ਜਾਂ ਹੋਰ ਚੀਜ਼ਾਂ ਕੀਤੀਆਂ ਕੀਤੀਆਂ, 2 ਮਿੰਟ 'ਚ ਪਤਾ ਚੱਲ ਸਕਦਾ ਸੀ। ਪਰ ਇਹ ਹੈ ਕਿ ਹਾਂ, ਗਰੀਬ ਦੀ ਕੋਈ ਸੁਣਵਾਈ ਨਹੀਂ, ਅਮੀਰ ਦਾ ਤਾਂ ਕੁੱਤਾ ਹੀ ਮਰ ਜੇ ਤਾਂ ਉੱਥੇ ਰੋਣ ਵਾਲੇ ਸੈਂਕੜਾ ਲੋਕ ਆ ਜਾਂਦੇ ਆ ਜੀ। ਤੇ ਉਹ ਚੀਜ਼ ਇਹਨਾਂ ਤਿੰਨ ਮੁੰਡਿਆਂ ਨਾਲ ਹੋਈ ਹੈ। ਭਾਵੇਂ ਇਹ ਮੋਨੇ ਸੀਗੇ, ਦੇਖੋ ਇਹ ਨਹੀਂ ਹੈ ਕਿ ਪੱਗ ਇਹਨਾਂ ਦੇ ਪੱਗ ਬੰਨੀ ਹੋਈ ਸੀਗੀ, ਅਗਲੇ ਨੇ ਕੇਸਾਂ ਦੀ ਬੇਅਦਬੀ ਕੀਤੀ, ਹੋਰ ਕੀਤੀ, ਬਸ ਉਹ ਭਾਵੇਂ ਮੋਨੇ ਸੀ। ਮੋਨਾ ਬੰਦਾ ਹਿੰਦੂ ਤੇ ਸਿੱਖ 'ਚ ਫਰਕ ਕਿਵੇਂ ਕਰ ਸਕਦੇ ਹਾਂ ਆਪਾਂ ਜੀ? ਹੁਣ ਇੱਕ ਹਿੰਦੂ ਦੇ ਨਾਲ ਵੀ ਕਈ ਬੰਦੇ ਜਿਹੜੇ ਠਾਕੁਰ ਆ ਹੋਰ ਆ, ਉਹ ਸਿੱਖ ਲਿਖਦੇ ਆ ਵੀ ਸਿੰਘ ਲਿਖਦੇ ਆ ਆਪਣੇ ਨਾਮ ਦੇ ਪਿੱਛੇ, ਫਲਾਣਾ ਸਿੰਘ, ਜਿਵੇਂ ਵਿਕਰਮ ਸਿੰਘ, ਵਿਕਰਮ ਚੌਹਾਨ ਦੀ ਥਾਂ ਤੇ ਵਿਕਰਮ ਸਿੰਘ, ਵਿਕਰਮ ਠਾਕੁਰ, ਉਵੇਂ ਵਿਕਰਮ ਦੂਜਾ ਸਰਦਾਰ ਵੀ ਜਿਹੜਾ ਜੱਟ ਵੀ ਆ ਉਹ ਵੀ ਵਿਕਰਮ ਸਿੰਘ ਲਿਖ ਦੂਗਾ। ਤੇ ਇੱਕ ਉਹਨਾਂ ਨੂੰ ਕਿਵੇਂ ਮਤਲਬ ਵੀ ਭੇਤ ਫਰਕ ਪਿਆ ਕਿ ਸਿੱਖ ਹੈ ਕਿ ਹਿੰਦੂ ਹੈ, ਵੀ ਸਿਰਫ ਚੁਣ ਕੇ ਉਹੀ ਕਿਉਂ ਮਰੇ? ਉਹਨਾਂ ਤਿੰਨ ਬੰਦਿਆਂ 'ਚ ਕੋਈ ਹਿੰਦੂ ਵੀ ਕਿਉਂ ਨਹੀਂ ਹੈਗਾ? ਸਿਰਫ ਤਿੰਨ ਬੰਦੇ ਉਹ ਸਿੱਖ ਹੀ ਕਿਉਂ ਹੈਗੇ ਆ ਵੀ ਜਿਨ੍ਹਾਂ ਨੂੰ ਚੁਣ ਕੇ ਮਾਰਿਆ ਗਿਆ? ਇਹ ਸਿਰਫ ਕਹਿ ਦਈਏ ਭਾਜੀ, ਦੇਖਣ ਵਾਲੀ ਗੱਲ ਹੈ ਕਿ ਸਿਰਫ ਡਰਾਉਣ ਦੇ ਲਈ ਕੀਤਾ ਗਿਆ ਕਿ ਆਪਣਾ ਆਉਣ ਵਾਲੇ ਟਾਈਮ ਦੇ ਵਿੱਚ ਪੋਲਿਟਿਕਸ ਬਣਾਉਣ ਦੇ ਲਈ ਕੀਤਾ ਗਿਆ। ਮਤਲਬ ਕਹਿ ਦਈਏ ਮਟਕਾ ਇੰਨਾ ਭਰਤਾ ਕਿ ਹੁਣ ਜਦੋਂ ਇਹ ਮਟਕਾ ਫੁੱਟੂਗਾ, ਸਭ ਨੂੰ ਪਤਾ ਹੈ ਕਿ ਮੋਦੀ ਸਾਹਿਬ ਤੇ ਯੋਗੀ ਸਾਹਿਬ ਦੀ ਆਪਸ 'ਚ ਬਣਦੀ ਨਹੀਂ।
ਹਾਂਜੀ।
ਤੇ ਹੁਣ ਇਹ ਮਟਕਾ ਜਦੋਂ ਫੁੱਟੂਗਾ ਤਾਂ ਕਿਹਦੇ ਸਿਰ ਤੇ ਫੁੱਟੂਗਾ, ਯੋਗੀ ਸਾਹਿਬ ਦੇ ਜਾਂ ਮੋਦੀ ਸਾਹਿਬ ਦੇ? ਵੀ ਇਹ ਹੋਇਆ ਕਾਂਡ ਯੂਪੀ 'ਚ ਹੈ, ਸੀਐਮ ਯੋਗੀ ਜੀ ਹੈ ਤੇ ਪੀਐਮ ਮੋਦੀ ਜੀ ਹੈ। ਵੀ ਹੁਣ ਇਹ ਜਿਹੜਾ ਚਾਹੀਏ ਕਿ ਪੀਐਮ ਨੂੰ ਚਾਹੀਦਾ ਕਿ ਸੀਬੀਆਈ ਇਨਕੁਆਇਰੀ ਲਵਾਉਣ, ਜਦਕਿ ਸੀਬੀਆਈ ਵੀ ਉਹਨਾਂ ਦੇ ਹੀ ਹੈ, ਜਦਕਿ ਸਾਰਾ ਸੈਂਟਰ ਦਾ ਐਂ ਤਾਂ ਆਪਾਂ ਇਤਬਾਰ ਤਾਂ ਕਿਸੇ ਤੋਂ ਵੀ ਨਹੀਂ ਚੱਕ ਸਕਦੇ, ਇਮਾਨਦਾਰ ਅਫਸਰ ਬਹੁਤ ਹੈ, ਪਰ ਇਹ ਦੇਖਿਆ ਜਾਊਗਾ ਤਾਂ ਵੀ ਬਾਅਦ ਚ ਇਸ ਦਾ ਭਾਰ ਕੌਣ ਚੱਕੂਗਾ, ਸੀਐਮ ਸਾਹਿਬ ਚੱਕਣਗੇ ਕਿ ਪੀਐਮ ਸਾਹਿਬ ਚੱਕਣਗੇ?
ਹਾਂਜੀ।
ਕਿ ਇਹਨਾਂ ਦੇ ਗਰੀਬ ਬੱਚਿਆਂ ਦਾ ਐਨਕਾਊਂਟਰ ਹੋਇਆ ਤਾਂ ਕਿਉਂ ਹੋਇਆ, ਇਹ ਇਕੱਠੇ ਕਿੱਥੇ ਦੇਖੇ ਗਏ, ਪਹਿਲਾਂ ਕਿਵੇਂ ਮਿਲੇ?
ਕਹਿੰਦੇ ਆ ਵੀ ਉਹ ਬੱਚੇ ਜਿਹੜੇ ਆ, ਜਿਹੜੇ ਪੰਜਾਬ ਦੇ ਮੁੰਡੇ ਤਿੰਨ ਮਾਰੇ ਆ ਇਹ ਕਹਿੰਦੇ ਮੋਟਰਸਾਈਕਲ ਰਾਹੀਂ ਯੂਪੀ ਪਹੁੰਚੇ ਆ।
ਜੀ, ਜੀ।
ਪਹਿਲੀ ਗੱਲ ਤਾਂ ਵੀ ਇੰਨੀ ਦੂਰ ਪਹੁੰਚਣਾ ਬਾਈਕ ਰਾਹੀਂ ਇਹ ਔਖਾ ਵਾ।
ਬਾਈਕ ਰਾਹੀਂ ਨਾਮੁਮਕਿਨ ਹੈ ਜੀ, ਉਹ ਵੀ ਹਥਿਆਰਾਂ ਦੇ ਨਾਲ
ਫਿਰ ਉਹ ਕਿੱਥੇ ਕਿਵੇਂ ਪਹੁੰਚੇ, ਉਹਨਾਂ ਦੀ ਸੀਸੀਟੀਵੀ ਫੋਟੋ ਰਾਹ ਦੀਆਂ ਕਿਤੇ ਨਾ ਕਿਤੇ ਤੇ ਇਹਨਾਂ ਕੋਲ ਪ੍ਰੂਫ ਹੋਣਗੇ ਨਾ।
ਬਿਲਕੁਲ ਬਿਲਕੁਲ।
ਫਿਰ ਇੱਕਦਮ ਮਾਰਦੇ ਨੇ, ਮਾਰ ਕੇ ਉਹਨਾਂ ਦੀ ਕੋਈ ਵੀਡੀਓ ਨਹੀਂ ਸਾਹਮਣੇ ਆਈ ਮਾਰਨ ਦੀ, ਕਿਉਂਕਿ ਜਦੋਂ ਐਨਕਾਊਂਟਰ ਕਰਦੇ ਆ ਕਹਿੰਦੇ ਵੀਡੀਓਸ ਕਰਦੇ ਆ, ਇਦਾਂ ਕੋਈ ਕਰਦੇ ਆ ਨਾ।
ਬਿਲਕੁਲ।
ਫਿਰ ਉਹਨਾਂ ਦੀ ਪੋਸਟਮਾਰਟਮ ਦੀ ਵੀਡੀਓ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਇੱਕ ਮੁੰਡੇ ਦੇ ਕਹਿੰਦੇ ਵੀ ਗੋਲੀਆਂ ਵੱਜੀਆਂ, ਇੱਕ ਨੂੰ ਉਹਨਾਂ ਨੇ ਕਹਿੰਦੇ ਵੀ ਗਲੇ ਤੇ ਉਹਨਾਂ ਨਿਸ਼ਾਨ, ਉਹਦੇ ਸਰੀਰ ਤੇ ਗੋਲੀ ਦਾ ਨਿਸ਼ਾਨ ਹੀ ਕੋਈ ਨਹੀਂ। ਤੇ ਤਿੰਨੇ ਮੁੰਡੇ ਕਹਿੰਦੇ ਐਨਕਾਊਂਟਰ ਕੀਤੇ, ਜੇ ਐਨਕਾਊਂਟਰ ਕੀਤੇ ਆ ਤਾਂ ਫਿਰ ਤਿੰਨਾਂ ਦੇ ਗੋਲੀਆਂ ਹੋਣੀ ਚਾਹੀਦੀਆਂ।
ਐਨਕਾਊਂਟਰ ਸਹੀ ਗੱਲ ਹੈ ਜੀ, ਮਾਰਨ ਦੇ ਤਾਂ ਅਲੱਗ-ਅਲੱਗ ਤਰੀਕੇ ਆ, ਵੀ ਗਲਾ ਘੋਟ ਕੇ ਮਾਰਿਆ ਉਹ ਅਲੱਗ ਤਰੀਕਾ ਹੈ, ਵੀ ਕਿਸੇ ਨੇ ਲਿਫਾਫਾ
ਫਿਰ ਉਹ ਜੇ ਗਲਾ ਘੋਟ ਕੇ ਮਾਰਿਆ ਫਿਰ ਉਹ ਫੜਿਆ ਹੋਇਆ ਸੀ ਮੁੰਡਾ, ਫਿਰ ਮਾਰਨ ਦੀ ਕੀ ਲੋੜ ਸੀ? ਉਹਨੂੰ ਕੋਰਟ 'ਚ ਪੇਸ਼ ਕਰਕੇ ਉਹ ਤੇ ਕੇਸ ਚਲਾਉਂਦੇ, ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਬਣਾਉਂਦੇ, ਉਹ ਤੇ ਬਹੁਤ ਕੁਝ ਨਿਕਲ ਸਕਦਾ ਸੀ, ਬਜਾਏ ਕਿ
ਬਹੁਤ ਕੁਝ, ਉਹਨੂੰ ਸੱਚ ਬੋਲ ਦਿੰਦਾ ਨਾ, ਜੇ ਫੜਿਆ ਜਾਂਦਾ, ਜਿਉਂਦਾ ਫੜਿਆ ਜਾਂਦਾ, ਉਹਨੇ ਸੱਚ ਬੋਲ ਦੇਣਾ ਸੀਗਾ ਕਿ ਦੋ ਬੰਦੇ ਇਨਕਾਊਂਟਰ ਕੀਤਾ ਤੇ ਮੈਨੂੰ ਇੱਥੇ ਵੀ ਟੌਰਚਰ ਕਰਕੇ ਇਦਾਂ ਮਨਾਉਣ ਨੂੰ ਕਰ ਰਹੇ ਆ। ਤੇ ਜੇ ਜਿਉਂਦਾ ਫੜਿਆ ਜਾਂਦਾ ਤਾਂ ਉਹ ਜ਼ਿਆਦਾ ਡੇਂਜਰਸ ਸੀਗਾ।
ਨਹੀਂ, ਜਿਉਂਦਾ ਫੜਿਆ ਗਿਆ ਤਾਂ ਹੀ ਉਹਨਾਂ ਨੇ,
ਜਿਉਂਦਾ ਫੜਿਆ ਗਿਆ ਤਾਂ ਹੀ ਗਲਾ ਘੋਟ ਕੇ ਮਾਰਿਆ, ਨਹੀਂ ਤਾਂ ਗਲਾ ਘੋਟਣ ਦਾ ਕੋਈ ਮਤਲਬ ਨਹੀਂ ਬਣਦਾ ਸੀਗਾ ਕਿ ਵੀ ਹਾਂ ਵੀ ਦੋ ਬੰਦਿਆਂ ਨੂੰ ਵੀ ਗੋਲੀਆਂ ਮਾਰਤੀਆਂ ਤੀਜੇ ਦਾ।
ਖਾਲਸਾ ਜੀ, ਇਹ ਪੁਲਿਸ ਕੋਲ ਅਧਿਕਾਰ ਹੈਗਾ ਵੀ ਪੁਲਿਸ ਜਿਹਨੂੰ ਮਰਜ਼ੀ ਇਨਕਾਊਂਟਰ ਕਰ ਸਕਦੀ ਹੈ, ਬਜਾਏ ਕਿ ਜੇ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਵੇ? ਵੀ ਜੇ ਕੋਈ ਬੰਦਾ ਫੜਨਾ ਵੀ ਹੈ, ਉਹਨੂੰ ਫੜ ਕੇ ਉਹਨੂੰ ਐਨਕਾਊਂਟਰ ਕਰਨ ਦੀ ਬਜਾਏ ਕੋਰਟ 'ਚ ਪੇਸ਼ ਕੀਤਾ ਜਾਵੇ।
ਨਹੀਂ ਜੀ, ਵੀ ਉੱਥੇ ਮੈਂ ਪੜ੍ਹ ਰਿਹਾ ਸੀਗਾ ਧਾਰਾ ਮੇਰੇ ਖਿਆਲ ਨਾਲ 91 ਹੈ ਕਿ 91 ਤੇ 92 ਆਪਾਂ ਨੂੰ ਜ਼ਿੰਦਗੀ ਜੀਣ ਦਾ ਅਧਿਕਾਰ ਦਿੰਦੀ ਹੈਗੀ ਹੈ, ਤੇ ਕਿਸੇ ਕੋਲ ਵੀ ਇਹ ਅਧਿਕਾਰ ਨਹੀਂ ਹੈਗਾ ਕਿ ਤੁਸੀਂ ਵੀ ਉਹ ਧਾਰਾ ਨੂੰ ਤੋੜ ਸਕੋ। ਪੁਲਿਸ ਕੋਲੇ ਅਖਤਿਆਰ ਹੈਗਾ ਵੀ ਤੁਸੀਂ ਉਹਨੂੰ ਫੜੋ ਤੇ ਉਹਨਾਂ ਨੂੰ ਲੈ ਕੇ ਕੋਰਟ ਦੇ ਵਿੱਚ ਪੇਸ਼ ਕਰੋ। ਵੀ ਜਦੋਂ ਕਹਿ ਦਈਏ ਕਿ ਇੰਨੀ ਤਗੜੀ ਪੁਲਿਸ ਫੋਰਸ ਲੱਗੀ ਹੋਏ, ਪਿੱਛੇ ਜੇ ਮੇਰੇ ਖਿਆਲ ਨਾਲ 60,000 ਦੀ ਫੋਰਸ ਲੱਗੀ ਸੀ ਇੱਥੇ ਪੰਜਾਬ ਦੇ ਵਿੱਚ ਉਹਨੂੰ ਫੜਨ ਦੇ ਲਈ, ਕਿਹੜਾ ਮੁੰਡਾ ਫੜ ਕੇ ਜਿਹੜਾ ਡਿਬਰੂਗੜ੍ਹ ਭੇਜਿਆ ਹੈਗਾ ਹਾਂ, ਉਹਨੂੰ 60,000 ਦੀ ਫੋਰਸ ਲੱਗੀ ਸੀ।
ਅੰਮ੍ਰਿਤਪਾਲ।
ਇੱਕ ਪਾਸੇ 60,000 ਦੀ ਫੌਜ ਹੋਏ, ਭਾਵੇਂ 600 ਬੰਦਾ ਕਿਉਂ ਨਾ ਹੋਏ, ਉਹ ਮਿੰਟ ਤੋਂ ਪਹਿਲਾਂ ਮਤਲਬ ਵੀ ਪੁਲਿਸ ਫੜ ਲੈਂਦੀ ਹੈ। ਤੇ ਇੱਥੇ 60,000 ਅੱਗੇ ਚੱਲੇਗੀ।
ਪੁਲਿਸ ਕੋਲ ਬੜੀ ਤਾਕਤ ਹੈ, ਪੁਲਿਸ ਪਾਵਰਫੁਲ ਆ, ਖਾਸ ਕਰਕੇ ਪੰਜਾਬ ਦੀ ਪੁਲਿਸ ਬਹੁਤ ਕੁਝ ਇਹੋ ਜਿਹਾ ਕਰਨ ਦੇ ਵਿੱਚ ਮੰਨੀ ਜਾਂਦੀ ਆ ਵੀ ਉਹ ਕ੍ਰਾਈਮ ਨੂੰ ਖਤਮ ਕਰਨ ਵਿੱਚ।
ਤੇ ਜਦੋਂ ਬਿਲਕੁਲ ਉਹ ਬਾਂਦਰ ਨੂੰ ਕੁੱਟ-ਕੁੱਟ ਕੇ ਮਨਾ ਲੈਂਦੇ ਆ ਕਿ ਤੂੰ ਸ਼ੇਰ ਹੈ।
ਹਾਂ ਜੀ ਜੀ।
ਤੇ ਉਹੀ ਚੀਜ਼ ਹੈ ਜੀ, ਜਿਵੇਂ ਚੁਟਕਲਾ ਅਸੀਂ ਸੁਣਦੇ ਹੁੰਦੇ ਸੀ, ਉਦਾਂ ਦੀ ਗੱਲ ਹੈ। ਤੇ ਹੁਣ ਦੋ ਸਟੇਟਾਂ ਦੀ ਪੁਲਿਸ ਲੱਗੀ ਹੋਈ ਤੇ ਜਿਉਂਦਾ ਕੋਈ ਨਾ ਫੜਿਆ ਜਾਏ, ਤੇ ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਨਾ ਜੀ ਕਿ ਦੋ ਸਟੇਟਾਂ ਦੀ ਪੁਲਿਸ ਕੀ ਵੀ ਏਡੀ ਕਾਬਲ ਨਹੀਂ ਹੈਗੀ ਕਿ ਵੀ ਉਹ ਕਿਸੇ ਨੂੰ ਜਿਉਂਦਾ ਫੜ ਸਕਦੀ ਹੈ।
ਖਾਲਸਾ ਜੀ, ਇੱਕ ਗੱਲ ਹੋਰ ਦੱਸਿਓ ਵੀ ਜੋ ਪੰਜਾਬ ਦਾ ਨੈਰੇਟਿਵ ਸਿਰਜਿਆ ਜਾ ਰਿਹਾ ਵੀ ਹਰ ਜਗ੍ਹਾ ਤੇ ਸਹਿਮ ਦਾ ਮਾਹੌਲ ਕੀਤਾ ਜਾ ਰਿਹਾ।
ਜੀ,
ਪਿਛਲੇ ਦਿਨ ਹਰੀ ਸਿੰਘ ਗੁਰਪ੍ਰੀਤ ਹਰੀ ਨਿਉਂ ਦਾ ਕਤਲ ਕਰ ਦਿੱਤਾ ਗਿਆ ਉਹਦੇ ਪਿੰਡ ਵਿੱਚ ਹੀ ਆ ਕੇ।
ਜੀ
ਕੱਲ ਬਾਬਾ ਬਖਸ਼ੀਸ਼ ਸਿੰਘ ਤੇ ਪਟਿਆਲੇ ਬੱਸ ਸਟੈਂਡ ਦੇ ਕੋਲ ਗੋਲੀਆਂ ਚੱਲੀਆਂ, ਤਿੰਨ ਕਾਰਾਂ ਵਿੱਚ ਬੰਦੇ ਆਏ, ਸ਼ਰੇਆਮ ਗੋਲੀਆਂ ਮਾਰ ਕੇ ਤਾਬੜਤੋੜ, ਚਲੋ ਜਾਨ ਮਾਲ ਤੋਂ ਬਚ ਗਏ ਬਾਬਾ ਬਖਸ਼ੀਸ਼ ਸਿੰਘ ਜੀ।
ਜੀ, ਬਿਲਕੁਲ ਬਿਲਕੁਲ
ਇਹ ਕੀ ਮਾਹੌਲ ਬਣਾਇਆ ਜਾ ਰਿਹਾ? ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਹਥਿਆਰਾਂ ਨਾਲ ਲੈਸ ਹੋ ਕੇ ਆਉਂਦੇ ਆ, ਗੱਡੀਆਂ ਉਹਨਾਂ ਕੋਲ ਹੁੰਦੀਆਂ ਵਾ, ਫਿਰ ਗੋਲੀਆਂ ਮਾਰ ਕੇ ਪਤਾ ਨਹੀਂ ਕਿਹੜੇ ਰਾਹ ਥਾਈਂ ਉਹ ਨਿਕਲ ਵੀ ਜਾਂਦੇ ਆ, ਪੁਲਿਸ ਦੇ ਹੱਥ ਵੀ ਨਹੀਂ ਲੱਗਦੇ। ਬਹੁਤ ਵਾਰੀ ਘਟਨਾ ਹੋ ਗਈ ਆ ਜੀ।
ਦੇਖੋ ਜੀ, ਇਹ ਚੀਜ਼ ਇਹ ਤੇ ਜੀ ਸੋਚਣ ਵਾਲੀ ਹੈਗੀ ਹੈ ਕਿ ਉਹਨਾਂ ਨੂੰ ਜਿਹੜਾ ਕਹਿ ਦਈਏ ਕਿ ਫ੍ਰੀ ਪਾਸ ਕੌਣ ਦਿੰਦਾ ਹੈਗਾ, ਵੀ ਜਾਣ ਦੇ ਲਈ ਫ੍ਰੀ ਵੇ ਕੌਣ ਦਿੰਦਾ ਹੈਗਾ, ਜਦੋਂ ਵੀ ਅਗਲੇ ਸਰੇਆਮ ਮਾਰਦੇ ਆ। ਜੇ ਕਹਿ ਦਈਏ ਕਿ ਇੱਥੇ ਖਾੜਕੂਵਾਦ ਵੇਲੇ ਜਾਂ ਮਰਨਾ ਮਾਰਨਾ ਅਸੀਂ ਕਹਿੰਦੇ ਹਾਂ ਬਿਲਕੁਲ ਗਲਤ ਹੈ ਜੀ। ਇੱਥੇ ਜੇ ਬੈਠ ਕੇ ਅਸੀਂ ਕੋਈ ਹੱਲ ਕੱਢੀਏ ਸਿਰ ਜੋੜ ਕੇ, ਤਾਂ ਬਹੁਤ ਸਾਰੀ ਐਸੀ ਚੀਜ਼ਾਂ ਜਿਹੜੀਆਂ ਸਿਰਫ ਬੈਠ ਕੇ ਮਤਲਬ ਵੀ ਹੱਲ ਹੋ ਸਕਦੀਆਂ।
ਜੀ।
ਤੇ ਬੰਦੂਕਾਂ ਚੱਕਣਾ ਜਾਂ ਹਥਿਆਰ ਚੱਕਣਾ ਤਾਂ ਇੱਕ ਆਖਰੀ ਉਹ ਰਹਿ ਗਿਆ ਕੰਮ, ਜਿਹੜਾ ਕਹਿ ਦਈਏ ਕਿ ਜਿਵੇਂ ਗੁਰੂ ਮਹਾਰਾਜ ਨੇ ਕਿਹਾ ਕਿ ਆਖਰੀ ਉਪਾਅ ਉਹ ਚੀਜ਼ ਹੈ। ਪਰ ਇਹ ਜਿਵੇਂ ਹੁਣ ਬਾਬਾ ਬਖਸ਼ੀਸ਼ ਸਿੰਘ ਜੀ ਉੱਤੇ ਗੋਲੀਆਂ ਚਲਾਈਆਂ, ਸਾਡੇ ਇੱਥੇ ਇੰਟੈਲੀਜੈਂਸ ਤੇ ਰਾਅ ਵਾਲਿਆਂ ਨੂੰ ਜਦੋਂ ਮੁੰਬਈ ਦੇ ਉੱਤੇ ਹਮਲਾ ਹੋਇਆ, ਤਾਜ ਹੋਟਲ ਤਾਜ ਦੇ ਉੱਤੇ ਹੋਰ ਉੱਤੇ, ਉਹਨਾਂ ਨੂੰ ਉਸ ਚੀਜ਼ ਦੀ ਜਾਣਕਾਰੀ ਤਕਰੀਬਨ ਇੱਕ ਹਫ਼ਤੇ ਪਹਿਲਾਂ ਲੱਗ ਗਈ ਸੀ। ਤੇ ਉਹਨਾਂ ਨੇ ਰਾਅ ਨੇ ਇਹ ਇਨਕੁਆਇਰੀ ਦਿੱਤੀ ਆਈਬੀ ਨੂੰ, ਤੇ ਆਈਬੀ ਵਾਲਿਆਂ ਨੇ ਲੋਕਲ ਪੁਲਿਸ ਵਾਲਿਆਂ ਨੂੰ ਇਹ ਖਬਰ ਨਹੀਂ ਦਿੱਤੀ ਤੇ ਨਾ ਹੀ ਕੋਈ ਤਿਆਰੀ ਕੀਤੀ ਗਈ, ਜਿਹਦੇ ਕਰਕੇ ਐਡਾ ਵੱਡਾ ਤਗੜਾ 9/11 ਹਮਲਾ ਹੋਇਆ ਸੀ ਤਾਜ ਦੇ ਉੱਤੇ ਤੇ ਹੋਰ ਸਾਰੇ ਫੋਰਨਰਸ ਮਾਰੇ ਗਏ ਸੀਗੇ। ਤੇ ਇਹ ਚੀਜ਼ ਤਕਰੀਬਨ ਡਿਸਕਵਰੀ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੀ ਕਾਫੀ ਬੁੱਕਸ ਹੈਗੀਆਂ, ਟੂ the last bullet ਤੇ ਹੋਰ ਸਾਰੀ ਚੀਜ਼ਾਂ ਤੇ। ਜਿਹੜੀ ਚੀਜ਼ ਕਿ ਜਦੋਂ ਰਾਅ ਤੇ ਆਈਬੀ ਨੂੰ ਕੀ ਪਤਾ ਨਹੀਂ ਕਿ ਬਾਬਾ ਬਖਸ਼ੀਸ਼ ਸਿੰਘ ਦੇ ਉੱਤੇ ਹਮਲਾ ਹੋਣ ਵਾਲਾ ਹੈ, ਵੀ ਉਹਨਾਂ ਨੂੰ ਗਨਮੈਨ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਜੇ ਉਹ ਗਨਮੈਨ ਨਹੀਂ ਲੈ ਰਹੇ ਤਾਂ ਕੀ ਜ਼ਬਰਦਸਤੀ ਜਾਂ ਚੁੱਪਚਾਪ ਉਹਨਾਂ ਦੇ ਪਿੱਛੇ ਕੁਝ ਸਿਵਿਲੀਅਨਸ ਪੁਲਿਸ ਵਾਲੇ ਨਹੀਂ ਲਾਏ ਜਾ ਸਕਦੇ? ਵੀ ਠੀਕ ਆ, ਉਹ ਪੁਲਿਸ ਵਾਲੇ ਨਹੀਂ ਲੈ ਰਹੇ, ਪਰ ਇਸ ਬੰਦੇ ਦੀ ਜਾਨ ਨੂੰ ਖਤਰਾ ਹੈ, ਵੀ ਇਹਨੂੰ ਚੁੱਪਚਾਪ ਸਿਵਿਲੀਅਨਸ ਇਹਦੇ ਪਿੱਛੇ ਲਾ ਦਿੱਤੇ ਜਾਣ, ਵੀ ਪੁਲਿਸ ਦੀ ਵਰਦੀ 'ਚ ਨਾ ਹੋਣ, ਜਿਵੇਂ ਸੀਆਈਏ ਸਟਾਫ ਵਾਲੇ ਹੁੰਦੇ ਆ, ਵੀ ਆਮ ਤੌਰ ਤੇ ਉਹ ਵਰਦੀ ਨਹੀਂ ਪਾਉਂਦੇ, ਚੁੱਪਚਾਪ ਉਹਨਾਂ ਦੇ ਪਿੱਛੇ ਨਾਰਮਲ ਤੁਰੇ ਫਿਰੇ ਰਹਿਣ, ਉਹ ਡਿਊਟੀਆਂ ਚੇਂਜ ਕਰ ਕਰਕੇ ਬੰਦੇ ਨੂੰ ਨਾ ਸ਼ੱਕ ਹੋਏ ਤੇ ਨਾ ਉਹਨੂੰ ਲਾਈਫ ਦਾ ਥ੍ਰੈਟ ਹੋਏ। ਜੇ ਅਟੈਕ ਹੁੰਦਾ ਤਾਂ ਉਹ ਰੋਕ ਸਕਦੇ ਆ। ਕੀ ਉਹ ਰੋਕਣਾ ਚਾਹੁੰਦੇ ਸੀ? ਤੇ ਉਸ ਤੋਂ ਬਾਅਦ ਗੋਲੀਆਂ ਸਰੇਆਮ ਚਲਾ ਕੇ ਪਟਿਆਲੇ ਬੱਸ ਸਟੈਂਡ ਤੇ, ਇੱਥੇ ਕਾਰਨਰ ਹੋਟਲ ਪੈਂਦਾ, ਨੀਟੂ ਫੋਟੋਆਂ ਵਾਲਾ ਪੈਂਦਾ ਹੈਗਾ, ਹੋਰ ਪੈਂਦੇ ਆ ਕਈ ਜਿੱਥੇ ਸੀਸੀਟੀਵੀ ਕੈਮਰੇ ਆ, ਉਥੋਂ ਮਿੰਟ ਤੋਂ ਪਹਿਲਾਂ ਵੀਡੀਓਜ਼ ਨਿਕਲ ਸਕਦੇ ਆ। ਤੇ ਉਹ ਗੋਲੀਆਂ ਚਲਾ ਕੇ ਉਹਨਾਂ ਨੂੰ ਫ੍ਰੀ ਵੇ ਦਿੱਤਾ ਕਿਨੇ? ਵੀ ਪੂਰੇ ਰਸਤੇ ਦੇ ਉੱਤੇ ਜੇ ਮਤਲਬ ਵੀ ਪੁਲਿਸ ਇੱਕ ਵਾਰੀ ਨਾ, ਜਿਵੇਂ ਚੰਡੀਗੜ੍ਹ ਦੇ ਵਿੱਚ ਜਾਂ ਹੋਰ ਥਾਵਾਂ ਤੇ ਹੁੰਦਾ ਵੀ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਲੜਾਈ ਬਹੁਤ ਹੁੰਦੀ ਰਹਿੰਦੀ ਹੈ।
ਹਾਂਜੀ।
ਚੰਡੀਗੜ੍ਹ ਦੇ ਵਿੱਚ ਇੱਕ ਲਾਅ ਹੈ, ਕਹਿੰਦੇ ਕਿ 6 ਮਿੰਟ ਤੋਂ ਵੱਧ ਪੁਲਿਸ ਲੇਟ ਨਹੀਂ ਹੋ ਸਕਦੀ। ਵੀ ਪੁਲਿਸ ਨੇ ਉੱਥੇ ਸਾਰੇ ਪਾਸੇ ਘੇਰਾਬੰਦੀ ਕਰ ਦੇਣੀ ਹੈਗੀ ਆ, ਸਭ ਪਾਸੇ ਉਹਨਾਂ ਨੇ ਪੁਲਿਸ ਨੇ 6 ਮਿੰਟ ਦੇ ਵਿੱਚ ਪਹੁੰਚਣਾ ਪਹੁੰਚਣਾ ਹੁੰਦਾ।
ਤੇ ਦੂਜੇ ਸ਼ਹਿਰਾਂ 'ਚ 10 ਮਿੰਟ ਲਾ ਲਓ ਫਿਰ।
ਉੱਥੇ 10 ਮਿੰਟ ਲਾ ਲਓ ਵੱਧ ਤੋਂ ਵੱਧ। ਪਰ ਕੀ ਮਤਲਬ ਉਹਨਾਂ ਨੂੰ ਫ੍ਰੀ ਵੇ ਕੋਈ ਦੇ ਰਿਹਾ ਜਾਂ ਦਵਾ ਰਿਹਾ, ਜਾਂ ਇਹ ਸਿਰਫ ਲਾਅ ਵੱਡੇ ਸ਼ਹਿਰਾਂ 'ਚ ਹੀ ਹੈ ਤੇ ਸਿਰਫ ਦੂਜੇ ਸ਼ਹਿਰਾਂ 'ਚ ਨਹੀਂ ਹੈ?
ਇੱਕ ਗੱਲ ਹੋਰ ਆ ਵੇਖਣ ਵਾਲੀ ਵੀ ਜੇ ਗੋਲੀਆਂ ਮਾਰੀਆਂ ਬਾਬਾ ਬਖਸ਼ੀਸ਼ ਸਿੰਘ ਤੇ ਪਟਿਆਲੇ ਬੱਸ ਸਟੈਂਡ ਦੇ ਕੋਲ, ਤੇ ਫਿਰ ਥਾਣਾ ਫਰੀਜ਼ ਕਰਕੇ ਉਹ ਉਹਨਾਂ ਨੂੰ ਗੱਡੀਆਂ ਤਿੰਨ ਫੜੀਆਂ ਜਾ ਸਕਦੀਆਂ ਸਨ। ਉਹ ਕਿਹੜੇ ਮੋਟਰਸਾਈਕਲਾਂ ਤੇ ਸਨ ਜਿਹੜੇ ਗਲੀਆਂ ਚੋਂ ਨਿਕਲ ਗਏ? ਗੱਡੀਆਂ ਤੇ ਹਾਈਵੇ ਤੇ ਜਾਣੀਆਂ ਸਨ ਨਾ।
ਬਿਲਕੁਲ, ਗੱਡੀਆਂ ਹਾਈਵੇ ਤੇ ਜਾਣੀਆਂ ਸੀਗੀਆਂ ਜੀ। ਤੇ ਉਸ ਤੋਂ ਬਾਅਦ ਜਿਹੜੀ ਚੀਜ਼ਾਂ ਹੈ ਕਿ ਅੱਜ ਕੱਲ੍ਹ ਹਰ ਘਰ ਦੇ ਵਿੱਚ ਕੈਮਰਾ ਹੈ ਜੀ, ਅੱਜ ਕੱਲ੍ਹ ਹਰ ਸਟੈਂਡ ਦੇ ਉੱਤੇ ਕੈਮਰਾ ਹੈ, ਹਰ ਗਲੀ ਦੇ ਉੱਤੇ ਕੈਮਰਾ ਹੈ।
ਉਸ ਲਾਈਨ ਤੇ ਹੋਟਲ ਹੀ ਬੜੇ ਆ।
ਹੋਟਲ ਹੀ ਹੋਟਲ ਹੈਗੇ ਆ ਜੀ ਉੱਧਰ, ਸਾਰੇ ਹੋਟਲ ਹੈਗੇ ਆ, ਸਾਰੇ ਰੈਸਟੋਰੈਂਟਸ ਹੈਗੇ ਆ, ਸਭ ਪਾਸੇ ਤਿੱਬਤੀ ਮਾਰਕੀਟ ਹੈ, ਅੱਗੇ ਕੈਪੀਟਲ ਸਿਨੇਮਾ ਆ ਗਿਆ, ਅੱਗੇ ਚੌਂਕ ਆ ਗਿਆ ਪੁਲਿਸ ਦਾ ਹਰ ਪਾਸੇ ਕੈਮਰੇ ਲੱਗੇ ਹੋਏ ਆ।
ਜੀ,
ਇੱਧਰ ਕਾਰਨਰ ਹੋਟਲ ਆ ਗਿਆ, ਰੇਲਵੇ ਸਟੇਸ਼ਨ ਵਾਲੇ ਕੈਮਰੇ ਆ ਗਏ, ਅੱਗੇ ਜਿਵੇਂ ਨੀਟੂ ਕਲਰ ਲੈਬ ਆ ਗਿਆ।
ਇਹ ਨੈਰੇਟਿਵ ਕੀ ਸਿਰਜਿਆ ਜਾ ਰਿਹਾ ਪੰਜਾਬ 'ਚ? ਇਹ ਮਾਹੌਲ ਜਾਂ ਤਾਂ ਭਰਾ ਮਾਰੂ ਜੰਗ ਦਾ ਸ਼ੁਰੂ ਕੀਤਾ ਜਾਊਗਾ ਜਾਂ ਫਿਰ ਕੁਝ ਹੋਰ ਹੀ ਵੀ ਆਪਣੀ ਆਪਣਾ ਦੁਸ਼ਮਣ ਬਣਾਇਆ ਜਾ ਰਿਹਾ ਕੋਈ ਇਦਾਂ ਦਾ?
ਡਰਾਇਆ ਜਾ ਰਿਹਾ ਜੀ ਪੰਜਾਬ ਨੂੰ, ਬਿਲਕੁਲ ਜੀ, ਬਿਲਕੁਲ ਡਰਾਇਆ ਜਾ ਰਿਹਾ, ਦਿਖਾਇਆ ਜਾ ਰਿਹਾ ਤੇ ਇੱਕ ਤਰ੍ਹਾਂ ਨਾਲ ਦਿਖਾਇਆ ਜਾ ਰਿਹਾ ਕਿ ਪੰਜਾਬ ਬੜਾ ਵੀ ਇਸ ਟਾਈਮ ਸੈਂਸਿਟਿਵ ਹੈ, ਜਦਕਿ ਪੰਜਾਬ ਦੇ ਵਿੱਚ ਐਸੀ ਕੋਈ ਗੱਲ ਹੀ ਨਹੀਂ ਹੈ। ਠੀਕ ਹੈ ਜੀ, ਪੂਰੇ ਇੰਡੀਆ ਦੇ ਵਿੱਚ ਸੈਂਸਿਟਿਵ ਚੀਜ਼ਾਂ ਚੱਲਦੀਆਂ ਪਈਆਂ। ਹਲੇ ਮਨੀਪੁਰ ਵਾਲੀ ਲੜਾਈ ਦੇ ਬਾਰੇ ਜਿਹੜੀ ਉੱਥੇ ਜੰਗ ਚੱਲਦੀ ਪਈ ਹੈ, ਉਹਦੇ ਬਾਰੇ ਕਦੇ ਖਬਰ ਬਾਹਰ ਨਹੀਂ ਆਈ ਦੁਬਾਰਾ ਤੋਂ, ਨਾ ਉਹ ਸ਼ਾਂਤ ਹੋਈ ਹੈ, ਨਾ ਹੀ ਉਹ ਠੰਡੀ ਹੋਈ ਹੈ, ਨਾ ਉਹ ਖਤਮ ਹੋਈ ਹੈ, ਉਹਦੇ ਬਾਰੇ ਕੋਈ ਖਬਰ ਨਹੀਂ ਆਉਂਦੀ। ਤੇ ਚੀਜ਼ਾਂ ਸੈਂਸਿਟਿਵ ਉੱਥੇ ਹੈਗੀਆਂ, ਉਹਦੀ ਥਾਂ ਤੇ ਪੰਜਾਬ ਨੂੰ ਸੈਂਸਿਟਿਵ ਦਿਖਾਇਆ ਜਾ ਰਿਹਾ ਕਿ ਪੰਜਾਬ ਬੜਾ ਸੈਂਸਿਟਿਵ ਏਰੀਆ ਕੀਤਾ ਹੋਇਆ। ਤੇ ਕੀਤਾ ਕਿਹਨੇ ਹੈ ਜੀ? ਤੇ ਕੁਝ ਲੋਕਾਂ ਨੇ, ਕੁਝ ਮਤਲਬ ਜਿਹੜੇ ਕਹਿ ਦਈਏ ਕਿ ਕੁਝ ਮੁੰਡੇ ਐਸੇ ਅਣਜਾਣ ਜਿਹੜੇ ਅਮੀਰ ਘਰਾਂ ਦੇ ਹੈਗੇ ਆ, ਬਸ ਸ਼ੌਂਕੀਆ ਲੜਾਈ ਲੜਨ ਨੂੰ, ਵੀ ਉਹ ਚੰਗੇ ਖਾਨਦਾਨਾਂ ਤੋਂ ਆ, ਭਾਵੇਂ ਉਹ ਲਾ ਲਓ ਸਿੱਖਾਂ ਦੇ ਪਰਿਵਾਰਾਂ ਚੋਂ ਹੀ ਹੈ, ਉਹ ਦੂਸਰਿਆਂ ਨਾਲ ਲੱਗ ਕੇ ਆਪਣੇ ਹੀ ਭਰਾਵਾਂ ਨੂੰ, ਸਿੱਖਾਂ ਨੂੰ ਮਾਰਨ ਤੇ ਲੱਗੇ ਪਏ ਹੈ ਬਸ ਵੀ ਸਾਡਾ ਗਰੁੱਪ ਵੱਡਾ, ਸਾਡਾ ਗਰੁੱਪ ਵੱਡਾ, ਅਸੀਂ ਇੱਦਾਂ ਮਾਰ ਸਕਦੇ ਹਾਂ, ਅਸੀਂ ਉੱਦਾਂ ਮਾਰ ਸਕਦੇ ਹਾਂ।
ਪਰ ਇਹਦਾ ਨੁਕਸਾਨ ਤੇ ਆਪਣਿਆਂ ਨੂੰ ਹੋ ਰਿਹਾ, ਪਰ ਫਾਇਦਾ ਸਟੇਟ ਲੈ ਰਹੀ ਹੈ ਜਾਂ ਸੈਂਟਰ ਲੈ ਰਿਹਾ ਵਾ।
ਫਾਇਦਾ ਸਟੇਟ ਲੈ ਰਹੀ ਹੈ ਜੀ। ਇਹੀ ਚੀਜ਼ਾਂ ਦਾ ਸਮਝ ਨਹੀਂ, ਜਦ ਤੱਕ ਸਾਡੇ ਇਹਨਾਂ ਭਰਾਵਾਂ ਨੂੰ, ਜਿਹੜੇ ਭਰਾ ਗਲਤ ਲਾਈਨ ਤੇ ਪੈ ਚੁੱਕੇ, ਜਦ ਤੱਕ ਇਹਨਾਂ ਨੂੰ ਇਸ ਗੱਲ ਦੀ ਸਮਝ ਆਊਗੀ ਕਿ ਇਹਨਾਂ ਨੇ ਜ਼ਿੰਦਗੀ 'ਚ ਬਹੁਤ ਗਲਤ ਚੀਜ਼ਾਂ ਕਰ ਰਹੇ ਹੈ ਜਾਂ ਕੀਤਾ ਬਹੁਤ ਜ਼ਿੰਦਗੀ 'ਚ ਬਹੁਤ ਗਲਤ ਕੀਤਾ, ਤਦ ਤੱਕ ਉਹਨਾਂ ਦੀ ਉਮਰ ਟੱਪ ਚੁੱਕੀ ਹੋਣੀ ਹੈ ਜਾਂ ਬੁਢਾਪਾ ਆ ਗਿਆ ਹੋਣਾ ਜਾਂ ਕੁਝ ਨਸ਼ੇ 'ਚ ਪੈ ਪੈ ਕੇ ਮਰ ਚੁੱਕੇ ਹੋਣੇ ਜਦੋਂ ਤੱਕ ਅਕਲ ਆਉਂਦੀ ਹੈ।
ਜੀ ਬਿਲਕੁਲ ਜੀ, ਵੀਰ ਮਨਦੀਪ ਸਿੰਘ ਖਾਲਸਾ ਜੀ ਨੇ ਗੱਲਬਾਤ ਕੀਤੀ ਹੈ ਕਿ ਜੋ ਮਾਹੌਲ ਸਿਰਜਿਆ ਜਾ ਰਿਹਾ ਬੜਾ ਭਿਆਨਕ ਆ। ਖਾਸ ਕਰਕੇ ਜਿਹੜੇ ਤਿੰਨ ਨੌਜਵਾਨ ਮਾਰੇ ਆ, ਇਹਨਾਂ ਦੀ ਉਮਰ 18 ਸਾਲ ਜਾਂ ਇਸ ਤੋਂ ਥੋੜ੍ਹੀ ਵੱਧ ਦੱਸੀ ਗਈ ਹੈ। ਇਹਨਾਂ ਨੂੰ ਇਹ ਗੱਲ ਕਹਿ ਦੇਣੀ ਵੀ ਖਾਲਿਸਤਾਨੀ ਸਮਰਥਕ ਹੈ, ਇਹ ਕਹਿ ਕੇ ਮਾਰ ਦੇਣਾ, ਇਨਕਾਊਂਟਰ ਕਰ ਦੇਣਾ, ਉਹਨਾਂ ਨੂੰ ਜਿਉਂਦੇ ਵੀ ਫੜਿਆ ਜਾ ਸਕਦਾ ਸੀ। ਇੱਕ ਦੀ ਤੇ ਕਹਿੰਦੇ ਵੀ ਧੌਣ ਤੇ ਸੋਜ ਆਈ ਹੋਈ ਹੈ, ਉੱਤੇ ਗੋਲੀਆਂ ਦੇ ਨਿਸ਼ਾਨ ਨਹੀਂ, ਫਿਰ ਉਹ ਜਿਉਂਦਾ ਹੀ ਰੱਖਿਆ ਕਿਉਂ ਨਹੀਂ ਗਿਆ? ਕਿਉਂ ਉਹਨਾਂ ਨੂੰ ਗਲ ਘੋਟ ਕੇ ਮਾਰਿਆ ਗਿਆ ਜਾਂ ਇਹੋ ਜਿਹਾ ਕੁਝ ਕਿਉਂ ਹੋਇਆ? ਫਿਰ ਬੜੇ ਵੱਡੇ ਸਵਾਲ ਖੜ੍ਹੇ ਕਰਦੇ ਆ ਵੀ ਪੰਜਾਬ ਦੇ ਨੌਜਵਾਨਾਂ ਦਾ ਇਨਕਾਊਂਟਰ ਕਿਉਂ ਹੁੰਦਾ ਵਾ, ਉਹਨਾਂ ਨੂੰ ਕਿਉਂ ਫੜਿਆ ਨਹੀਂ ਜਾਂਦਾ, ਕਿਉਂ ਜੇਲ੍ਹਾਂ 'ਚ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਨਹੀਂ ਲਿਆ ਜਾ ਸਕਦਾ, ਜਦੋਂ ਕਿ ਉਹਨਾਂ ਤੋਂ ਬਹੁਤ ਕੁਝ ਕੱਢਿਆ ਜਾ ਸਕਦਾ ਵੀ ਤੁਸੀਂ ਇਸ ਰਸਤੇ 'ਤੇ ਤੁਰੇ ਕਿਉਂ, ਤੁਹਾਡੇ ਮਗਰ ਇਹ ਕਿਹੜੀ ਸਾਜ਼ਿਸ਼ ਹੈ ਜਿਹੜੀ ਤੁਹਾਨੂੰ ਇਸ ਰਸਤੇ 'ਤੇ ਲੈ ਕੇ ਤੋਰਦੀ ਹੈ। ਫਿਰ ਬਾਬਾ ਬਖਸ਼ੀਸ਼ ਸਿੰਘ 'ਤੇ ਗੋਲੀਆਂ ਦਾ ਹਮਲਾ ਹੁੰਦਾ ਵਾ ਔਰ ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਇਸ ਵਕਤ ਡਰਿਆ ਹੋਇਆ ਔਰ ਪੰਜਾਬ ਵਿੱਚ ਇੱਕ ਭਰਾ ਮਾਰੂ ਜੰਗ ਜਿਹੜੀ ਹੈ ਸ਼ੁਰੂ ਕੀਤੀ ਜਾ ਰਹੀ ਹੈ, ਇਹ ਬੜੀ ਘਾਤਕ ਹੋਵੇਗੀ।
ਤੇ
ਇੱਕ ਗਰੁੱਪ ਦੂਜੇ ਗਰੁੱਪ ਨੂੰ ਲਗਾਤਾਰ ਥ੍ਰੈਟ ਕਰ ਰਿਹਾ, ਮਾਰਨ ਦੀਆਂ ਗੱਲਾਂ ਕਰ ਰਿਹਾ ਵੀ ਅਸੀਂ ਵੱਡੇ ਹਾਂ, ਤੁਸੀਂ ਛੋਟੇ ਹੋ, ਜਾਂ ਸਾਡੇ ਅੰਡਰ ਚੱਲੋ, ਨਹੀਂ ਤੇ ਫਿਰ ਇੱਦਾਂ ਹੋਊਗਾ। ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜ਼ਿਆਦਾਤਰ ਚੀਜ਼ਾਂ ਭਾਜੀ ਦੇਖੀਆਂ ਜਾਣ ਤਾਂ ਆਪਣੇ ਇੱਥੇ ਜਿਸ ਚੀਜ਼ ਦੀ ਕਮੀ ਆ, ਉਹ ਸਰਕਾਰ ਦੀ ਕਮੀ ਇਹ ਹੈ ਕਿ ਤਿੰਨ ਚੀਜ਼ਾਂ ਹੁੰਦੀਆਂ ਜੀ। ਜਿਵੇਂ ਇੱਕ ਤਾਂ ਇੰਟਲੈਕਚੁਅਲ ਐਕਟੀਵਿਟੀ ਹੁੰਦੀ ਹੈਗੀ ਹੈ ਕਿ ਆਪਾਂ ਸਭ ਨੂੰ ਮਤਲਬ ਵੀ ਅੰਗੇਜ ਕਰ ਦਈਏ, ਵੀ ਅੰਗੇਜ ਕਰਕੇ ਕਿ ਵੀ ਬਿਜ਼ੀ ਬਣਾ ਦਈਏ ਤਾਂ ਕਿ ਲੋਕ ਆਪਣੇ ਆਨਸਰ ਆਪ ਲੱਭਣ। ਜਾਂ ਫਿਰ ਕਹਿੰਦੀ ਹੈ ਕਿ ਦੂਸਰਾ ਹੁੰਦਾ ਲੈਕਚਰ ਦੇਣਾ, ਵੀ ਕਿਸੇ ਨੂੰ ਲੈਕਚਰ ਆਪਾਂ ਦੇਈ ਜਾਂਦੇ ਹਾਂ, ਦੇਈ ਜਾਂਦੇ ਹਾਂ ਤੇ ਆਪ ਹੀ ਸਵਾਲ ਕਰੀ ਜਾਂਦੇ ਹਾਂ ਤੇ ਆਪ ਹੀ ਜਵਾਬ ਦੇ ਦਿੰਦੇ ਹਾਂ, ਵੀ ਕਿਸੇ ਨੂੰ ਆਪਣੀ ਗੱਲ ਸਮਝ ਆਈ, ਕਿਸੇ ਨੂੰ ਨਹੀਂ ਆਈ ਤੇ ਉਹ ਅਲੱਗ ਗੱਲ ਹੈਗੀ ਹੈ ਵੀ ਕੁਛ ਗੱਲ ਆਪਣੀ ਸਮਝ ਜਾਂਦੇ, ਕੁਛ ਨਹੀਂ ਸਮਝਦੇ।
ਹਾਂਜੀ।
ਤੇ ਤੀਸਰੀ ਹੁੰਦੀ ਡਿਸਕਸ਼ਨ ਗਰੁੱਪ। ਡਿਸਕਸ਼ਨ ਗਰੁੱਪ ਦੇ ਵਿੱਚ ਅਸੀਂ ਜੋ ਗੱਲਾਂ ਕਰਦੇ ਹਾਂ, ਆਪਾਂ ਛੋਟੇ ਛੋਟੇ ਜਿਵੇਂ ਪਿੰਡਾਂ ਦੀ ਥੜੀਆਂ ਹੁੰਦੀਆਂ ਸੀ, ਜਿਵੇਂ ਡਾਇਲੋਗ ਕਰ ਰਹੇ ਹਾਂ, ਪਿੰਡਾਂ ਦੇ ਸੱਥਾਂ ਤੇ ਬੈਠ ਕੇ ਲੋਕ ਵਿਚਾਰ ਕਰਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਮਤਲਬ ਲੋਕ ਡਿਸਕਸ਼ਨ ਕਰਨ, ਸੱਚ ਹੈ ਝੂਠ ਹੈ ਉਹ ਆਪਣੇ ਆਪਣੇ ਨਿਚੋੜ ਆਪ ਕੱਢਣ।
ਜਾਂ ਜਿੱਦਾਂ ਆਪਾਂ ਡਾਇਲੋਗ ਕਰ ਰਹੇ ਹਾਂ,
ਅੱਜ ਕੱਲ੍ਹ ਡਿਸਕਸ਼ਨ ਗਰੁੱਪ ਤਾਂ ਹੈ ਹੀ ਨਹੀਂ, ਲੋਕ ਡਿਸਕਸ਼ਨ ਤਾਂ ਇੱਕ ਦੂਜੇ ਨਾਲ ਕਰਦੇ ਨਹੀਂ। ਡਿਸਕਸ਼ਨ ਕਰਨਗੇ, ਕਹਿਣਗੇ ਜੀ ਇਹ ਤਾਂ ਅੱਤਵਾਦੀ ਹੈ, ਖਾੜਕੂ ਆ, ਦੂਸਰਿਆਂ ਨੂੰ ਕਹਿਣਗੇ ਹਿੰਦੂਵਾਦੀ ਹੈ, ਵੀ ਹਿੰਦੂ ਰਾਸ਼ਟਰ ਮੰਗਦਾ, ਹੋਰ ਕਰਦਾ। ਅਸੀਂ ਲੋਕਾਂ 'ਚ ਸਾਡਿਆਂ 'ਚ ਡਿਸਕਸ਼ਨ ਕਰਨੀ ਬੰਦ ਕਰਤੀ ਹੋਈ ਹੈ। ਤੇ ਟੀਵੀ ਉੱਤੇ ਵੀ ਤੁਸੀਂ ਡਿਸਕਸ਼ਨ ਨਹੀਂ ਦੇਖੋਗੇ, ਉੱਥੇ ਵੀ ਲੋਕ ਜ਼ਿਆਦਾਤਰ ਆਪਣਾ ਲੈਕਚਰ ਦੇ ਕੇ ਟੀਵੀ ਵਾਲੇ ਉਹ ਬੰਦ ਕਰ ਦਿੰਦੇ ਆ ਕਿ ਹਾਂਜੀ, ਇਹ ਆਤੰਕਵਾਦੀ ਥੇ, इन्होंने हमला किया, ਇਹ ਕੀਤਾ, ਉਹ ਕੀਤਾ। ਉਹ ਇੱਕ ਤਰ੍ਹਾਂ ਦੇ ਲੈਕਚਰ ਦੇ ਕੇ ਬੰਦ ਕਰਤਾ। ਹਾਂ, ਕੁਝ ਲੋਕ ਉਹਨੂੰ ਸੱਚ ਸਮਝ ਲੈਂਦੇ, ਕੁਝ ਝੂਠ। ਡਿਸਕਸ਼ਨ ਗਰੁੱਪ ਇਹ ਬੰਦ ਕਰਤਾ ਹੋਇਆ ਕਿ ਡਿਸਕਸ਼ਨ ਹੋਏ ਨਾ ਕਿਸੇ ਚੀਜ਼ ਤੇ। ਡਿਸਕਸ਼ਨ ਹੋਊਗੀ ਤਾਂ ਉਸ ਦਾ ਹੱਲ ਨਿਕਲੂਗਾ। ਲੋਕ ਕੁਝ ਸੱਚ ਕਹਿਣਗੇ, ਕੁਝ ਕਹਿਣਗੇ ਕਿ ਨਹੀਂ, ਇਹ ਗਲਤ ਹੈ, ਇਦਾਂ ਨਹੀਂ, ਇਦਾਂ ਹੈ। ਜਦੋਂ ਡਿਸਕਸ਼ਨ ਹੀ ਨਹੀਂ ਕਰਾਂਗੇ ਅਸੀਂ ਤੇ ਸਿਰਫ ਅਸੀਂ ਆਪਣੇ ਹੀ ਮੁੱਦੇ ਥੋਪ ਦੇਵਾਂਗੇ ਕਿ ਜੋ ਅਸੀਂ ਕਹਿਤਾ ਉਹ ਸੱਚ ਹੈ, ਤਾਂ ਫਿਰ ਉਹ ਇੱਕ ਤਰ੍ਹਾਂ ਦਾ ਮਤਲਬ ਵੀ ਲੈਕਚਰ ਹੀ ਹੋ ਗਿਆ ਜੀ, ਕਿ ਬੰਦਾ ਇੱਕ ਤਰ੍ਹਾਂ ਦਾ ਲੈਕਚਰ ਦਿੱਤਾ ਤੇ ਜੋ ਬੋਲ ਗਿਆ ਉਹ ਬੋਲ ਗਿਆ, ਤੇ ਉਸ ਤੋਂ ਬਾਅਦ ਉਹ ਪੱਥਰ ਤੇ ਲਕੀਰ ਆ। ਅਸੀਂ ਕੀ ਕਹਿ ਰਹੇ ਹਾਂ, ਕੀ ਨਹੀਂ, ਅਸੀਂ ਕੁਝ ਕਹਿਣਾ ਚਾਹੁੰਦੇ ਹਾਂ ਕਿ ਨਹੀਂ ਕਹਿਣਾ ਚਾਹੁੰਦੇ, ਉਸ ਦੇ ਬਾਰੇ 'ਚ ਕੋਈ ਕੁਝ ਨਹੀਂ ਪੁੱਛਦਾ।
ਜੀ ਬਿਲਕੁਲ ਜੀ, ਸਾਡੇ ਪੰਜਾਬ ਦੇ ਬੁੱਧੀਜੀਵੀ ਵਰਗ ਨੂੰ ਅੱਗੇ ਆਉਣਾ ਚਾਹੀਦਾ ਵਾ। ਅਸੀਂ ਬੜੀ ਵਾਰ ਇਹ ਗੱਲ ਕਹਿੰਦੇ ਆ, ਜੋ ਪੰਜਾਬ ਦਾ ਮਾਹੌਲ ਨੈਰੇਟਿਵ ਸਿਰਜਿਆ ਜਾ ਰਿਹਾ, ਮਾਹੌਲ ਬਣਾਇਆ ਜਾ ਰਿਹਾ, ਖਾਸ ਕਰਕੇ ਸਿੱਖ ਨੌਜਵਾਨ ਮੁੰਡਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਦਗੀਆਂ ਨੂੰ ਜਿਹੜਾ ਹੈਗਾ ਵਾ, ਭਾਵੇਂ ਪੰਜਾਬ 'ਚ ਹੈ ਤੇ ਚਾਹੇ ਪੰਜਾਬ 'ਚੋਂ ਬਾਹਰ ਆ, ਉਹਨਾਂ ਦੀ ਜ਼ਿੰਦਗੀਆਂ ਖਰਾਬ ਕਰਨ ਦੇ ਲਈ ਜੋ ਸਾਜ਼ਿਸ਼ਾਂ ਚੱਲ ਰਹੀਆਂ ਨੇ, ਉਹਨਾਂ ਨੂੰ ਬਚਾਇਆ ਜਾ ਸਕਦਾ। ਸਿੱਖ ਬੁੱਧੀਜੀਵੀ ਅੱਗੇ ਆਉਣ, ਸਰਕਾਰ ਨਾਲ ਰਾਬਤਾ ਕਾਇਮ ਕਰਨ, ਕਿਉਂਕਿ ਪੰਜਾਬ ਦਾ ਚੀਫ ਮਿਨਿਸਟਰ ਪੰਜਾਬ ਨੂੰ ਬਚਾਉਣ ਦੀਆਂ ਬੜੀ ਵਾਰ ਗੱਲਾਂ ਕਰਦਾ ਵਾ। ਕਿੰਨੇ ਕੁ ਬਚਾਉਂਦੇ ਆ ਜਾਂ ਕਿੰਨੇ ਕੁ ਪੰਜਾਬ ਦੇ ਨੌਜਵਾਨਾਂ ਦੇ ਨਾਲ ਖੜਦੇ ਆ? ਕਿਉਂਕਿ ਉਹਨਾਂ ਨੇ ਇੱਕ ਵਾਰ ਜਦੋਂ ਮੁੱਖ ਮੰਤਰੀ ਬਣੇ ਸਨ, ਇਹ ਗੱਲ ਕਹੀ ਸੀ ਵੀ ਮੈਂ ਪੰਜਾਬ ਦੇ 3.5 ਕਰੋੜ ਬੰਦਿਆਂ ਦਾ ਮੁੱਖ ਮੰਤਰੀ ਆ, ਪੰਜਾਬ ਦੇ 3.5 ਕਰੋੜ ਲੋਕ ਆ, ਉਹਨਾਂ ਦਾ ਮੁੱਖ ਮੰਤਰੀ ਆ। ਤੇ 3.5 ਕਰੋੜ ਦਾ ਮੁੱਖ ਮੰਤਰੀ ਜਿਹਨੇ ਇਹ ਗੱਲ ਕਹੀ, ਉਹ ਪੰਜਾਬ ਦੇ ਇਹਨਾਂ ਨੌਜਵਾਨਾਂ ਨੂੰ ਅੱਜ ਬਚਾਉਣ ਦੇ ਲਈ ਜਾਂ ਇਹਨਾਂ ਪ੍ਰਤੀ ਕਿਉਂ ਨਹੀਂ ਸੁਹਿਰਦ ਹੈਗਾ? ਬੜਾ ਕੁਝ ਸੋਚਣ ਦੀ ਲੋੜ ਆ। ਜਿਹੜੇ ਸਿੱਖ ਬੁੱਧੀਜੀਵੀ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ, ਕਿਉਂਕਿ ਉਹਨਾਂ ਦੇ ਆਪਣੇ ਬੜੇ ਰੌਲੇ ਪਏ ਹੋਏ ਆ, ਉਹਨਾਂ ਨੇ ਪੰਜਾਬ ਦੇ ਮੁੰਡਿਆਂ ਨੂੰ ਬਚਾਉਣ ਵਾਸਤੇ ਕਿੱਥੇ ਗੱਲਬਾਤ ਕਰਨੀ ਹੈ? ਸੋ ਸਾਰਿਆਂ ਨੂੰ ਅੱਗੇ ਆ ਕੇ ਇਹ ਮਾਹੌਲ ਜਿਹੜਾ ਬਣਾਇਆ ਜਾ ਰਿਹਾ, ਇਹਦੇ ਬਾਰੇ ਗੰਭੀਰ ਵਿਚਾਰ ਕਰਨੀ ਚਾਹੀਦੀ ਹੈ। ਨਹੀਂ ਤੇ ਪੰਜਾਬ ਦੇ ਨੌਜਵਾਨ ਵੈਸੇ ਹੀ ਮਾਈਗ੍ਰੇਨ ਹੋ ਕੇ ਅੱਧਾ ਪੰਜਾਬ, 50% ਪੰਜਾਬ ਤੇ ਬਾਹਰ ਜਾ ਬੈਠਾ ਵਾ, ਤੇ ਉਹ ਪੰਜਾਬ ਆਉਣ ਨੂੰ ਉਹਨਾਂ ਦਾ ਚਿੱਤ ਨਹੀਂ ਕਰਦਾ, ਤੇ ਜਿਹੜੇ ਇੱਥੇ ਰਹਿ ਗਏ ਆ ਉਹ ਵੀ ਬਾਹਰ ਭੱਜਣ ਨੂੰ ਫਿਰਦੇ ਆ। ਫਿਰ ਪੰਜਾਬ ਤੇ ਆਪ ਵਾਕਿਆ ਹੀ ਖਾਲੀ ਹੋ ਜਾਣਾ ਵਾ, ਤੇ ਜੇ ਪੰਜਾਬ ਖਾਲੀ ਹੋ ਗਿਆ ਤੇ ਫਿਰ ਇੱਥੇ ਕਿਹੜਾ ਆਊਗਾ, ਇਹ ਕਿਹਨਾਂ ਦਾ ਰਾਜ ਹੋਊਗਾ, ਤੁਸੀਂ ਸਾਰੇ ਜਾਣਦੇ ਹੋ। ਸੋ ਬਹੁਤ ਗੰਭੀਰ ਮਸਲੇ ਆ। ਬਾਬਾ ਮਨਦੀਪ ਸਿੰਘ ਖਾਲਸਾ ਜੀ ਨਾਲ ਗੱਲਬਾਤ ਕਰ ਰਹੇ ਸੀ, ਇਹਨਾਂ ਦਾ ਧੰਨਵਾਦ ਆ। ਔਰ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦਿਓ ਜੀ। ਸਾਨੂੰ ਸਾਰਿਆਂ ਨੂੰ ਇੱਕ ਜੁੱਟ ਇਕੱਠੇ ਹੋ ਕੇ ਬੈਠਣ ਦੀ ਲੋੜ ਆ ਤੇ ਆਪਸ 'ਚ ਜਿਹੜੀ ਭਰਾ ਮਾਰੂ ਜੰਗ ਵੱਲ ਅਸੀਂ ਤੁਰਦੇ ਪਏ ਆ, ਉਸ ਤੋਂ ਸਾਨੂੰ ਬਚਣਾ ਚਾਹੀਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।